ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਮੁੱਚੀਆਂ ਦੁਨੀਆ ਸੰਗਤਾਂ ਜਿੱਥੇ ਜਿੱਥੇ ਵੀ ਕੋਈ ਵਸਦਾ ਹੈ, ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ, ਜਿੱਥੇ ਸਦੀਆਂ ਤੋਂ ਬਾਅਦ ਸੰਗਤਾਂ ਨੇ ਜ਼ੋਰ ਲਾ ਕੇ ਦਿਨ ਰਾਤ ਇਹ ਡੇਰੇ ਨੂੰ ਬਹੁਤ ਸੁੰਦਰ ਬਣਾਇਆ ਹੈ, ਜਿੱਥੇ ਜਗਤ ਗੁਰੂ ਦੇ ਨਾਂ ਤੇ ਪਹਿਲੇ ਪੰਜਾਬ ਵਿੱਚ ਸਰੋਵਰ ਧੰਨ ਬਾਬਾ ਹੰਸਰਾਜ ਦੀ ਪ੍ਰੇਰਣਾ ਸਦਕਾ। ਦਾਸ ਅੱਜ ਅਮਰੀਕਾ ਵਿੱਚ ਬੈਠਾ ਗੋਰੇ ਪਰਿਵਾਰ ਬਾਬਾ ਜੀ ਦਾ ਸਰੂਪ ਮੁਕਟਾਂ ਵਾਲੀ ਸਰਕਾਰ। ਆਓ ਚੇਅਰਮੈਨ ਸਾਹਿਬ ਪੰਮਾ ਸਿੰਘ ਜੀ, ਤੁਹਾਡੀਆਂ ਕੁਰਬਾਨੀਆਂ ਦਾ ਸਦਕਾ ਆਪਾਂ ਸੰਤ ਬਾਬਾ ਜਸਵਿੰਦਰ ਪਾਲ, ਸੰਤ ਬਾਬਾ ਮੋਹਨਪਾਲ, ਸੰਤ ਬੀਬੀ ਬਿਮਲਾ ਰਾਣੀ ਜੀ ਦਾਸ ਸਮੁੱਚੀਆਂ ਸੰਗਤਾਂ ਨੂੰ ਆਉਣ ਵਾਲਾ ਦੋ ਹਜ਼ਾਰ ਛੱਬੀ ਨਵਾਂ ਸਾਲ ਜੋ ਕਿ ਪਰਸੋਂ ਨੂੰ ਆ ਰਿਹਾ ਪਹਿਲੀ ਜਨਵਰੀ, ਮੁਬਾਰਕਬਾਦ ਸਭਨਾਂ ਨੂੰ ਹੱਥ ਜੋੜ ਕਰ ਦਾਸ ਅਰਦਾਸ ਕਰਦਾ ਹੈ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ ਵਿੱਚ। ਤੁਹਾਡੀ ਦੁਨੀਆ ਜਿਹੜੀ ਆ, ਇਹਨਾਂ ਤੇ ਠੰਡ ਵਰਸਾਓ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੋ, ਸਾਰੇ ਖੁਸ਼ ਰਹਿਣ ਤੇ ਪ੍ਰਮਾਤਮਾ ਨਾਲ ਜੁੜ ਕੇ ਰਹਿਣ। ਸਮੁੱਚੀਆਂ ਸੰਗਤਾਂ ਨੂੰ ਦਾਸਾਂ ਵੱਲੋਂ ਬਹੁਤ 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 ਵਧਾਈਆਂ, ਮੁਬਾਰਕਬਾਦ ਸਮੁੱਚੀਆਂ ਸੰਗਤਾਂ ਨੂੰ ਦਾਸ ਵੱਲੋਂ। ਔਰ ਨਵੀਆਂ ਖੁਸ਼ੀਆਂ ਜੋ ਬਾਰਾਂ ਜਨਵਰੀ ਨੂੰ ਗੁਰੂ ਰਵਿਦਾਸ ਸਰੋਵਰ ਪ੍ਰਤੀ ਬਾਬਾ ਹੰਸਰਾਜ ਦਾ ਪੈਂਹਠਵਾਂ ਪ੍ਰਕਾਸ਼ ਦਿਹਾੜਾ ਮਨਾਉਣ ਦੀ ਖੁਸ਼ੀ ਅੰਦਰ ਕੈਨੇਡਾ, ਅਮਰੀਕਾ, ਇੰਗਲੈਂਡ ਚਾਰ ਚੁਫੇਰਿਓਂ ਸੰਗਤਾਂ ਇੰਡੀਆ ਚੋਂ ਆਪਣੀ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਾਘੀ ਜੋੜ ਮੇਲਾ ਮਨਾਉਂਦੇ ਹੋਏ, ਜੋ ਕਿ ਬਾਰਾਂ ਤੋਂ ਲੜੀ ਆਰੰਭ ਕਰਕੇ ਚੌਦਾਂ ਨੂੰ, ਚੌਦਾਂ ਤੋਂ ਆਰੰਭ ਕਰਕੇ ਸੋਲਾਂ ਨੂੰ, ਸੋਲਾਂ ਤੋਂ ਅਠਾਰਾਂ ਨੂੰ ਲਗਭਗ ਸਤਾਈ ਅਖੰਡ ਪਾਠ ਸਾਹਿਬ, ਤਿੰਨ ਦਿਨ ਜੋ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਸਾ ਦੀ ਵਾਰ ਦੇ ਕੀਰਤਨ ਔਰ ਬੇਅੰਤ ਸੰਗਤਾਂ ਦੀਆਂ ਖੁਸ਼ੀਆਂ ਹੋ ਰਹੀਆਂ ਸਤ ਸੰਗਤ ਜੀ। ਤੇ ਨਵਾਂ ਸਾਲ ਨਵੀਆਂ ਖੁਸ਼ੀਆਂ। ਆਓ ਪ੍ਰਧਾਨ ਸਾਹਿਬ, ਸਾਰੀਆਂ ਸੰਗਤਾਂ, ਕੁਲਵਿੰਦਰ ਸਿੰਘ ਖਜ਼ਾਨਚੀ, ਸਾਡੇ ਮਹਾਨ ਸੇਵਾਦਾਰ, ਸਾਰੇ ਸਾਰੇ ਘੱਟ ਕੋਈ ਨਹੀਂ ਬੇ ਕਰਮਾਂ ਨਾਲ ਸੇਵਾ ਕੀਤੀ ਜਾਂਦੀ ਹੈ ਗੁਰੂ ਦਰਬਾਰ ਤੇ। ਸਤਿਗੁਰਾਂ ਦਾ ਕਹਿਣਾ, ਮੈਂ ਬਾਣੀ ਪੜ੍ਹ ਰਿਹਾ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ, ਉਹਨਾਂ ਨੇ ਲਿਖਿਆ, ਸੰਤ ਕਾ ਨਿੰਦਕ ਕੈਸੇ ਤਰੇ।
ਬਾਣੀ ਨੂੰ ਪੜ੍ਹ ਕੇ ਸਮਝੋ। ਜਿੱਦਾਂ ਤੀਸਰੀ ਪਾਤਸ਼ਾਹ ਨੇ ਕਿਹਾ, ਸੰਤਾਂ ਨਾਲ ਜੋ ਬੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ, ਮਰ ਜੰਮੇ ਬਾਰੋ ਬਾਰ, ਤ੍ਰਿਸ਼ਨਾ ਕਦੇ ਨਾ ਬੁਝੀ, ਦੁਵਿਧਾ ਹੋਏ ਖੁਆਰ, ਮੂੰਹ ਕਾਲੇ ਤੇ ਨਿੰਦਕਾਂ ਤੇ ਸੱਚੇ ਦਰਬਾਰ। ਨਾਨਕ ਨਾਮ ਬਿਹੂਣੀਆਂ ਨਾਰ ਬਾਰ ਨ ਪਾਰ। ਬਾਬਾ ਹੰਸਰਾਜ ਜੀਓ, ਚਰਨਾਂ ਚ ਲਾ ਕੇ ਰੱਖੋ ਗੁਰੂ ਜੀ, ਕਿਰਪਾ ਕਰੋ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ ਖੁਸ਼ੀਆਂ ਦਾ ਹੋਵੇ।